ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਬਾਰਾਂ ਸਤੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਉਮੀਦ ਸੀਗੀ ਕਿ ਅੱਜ ਵੀ ਸਵੇਰ ਵੇਲੇ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ, ਖਾਸ ਕਰਕੇ ਪਹਾੜਾਂ ਦੇ ਨਾਲ ਲੱਗਦੇ ਇਲਾਕੇ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਲੁਧਿਆਣਾ, ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ। ਪਰ ਸਵੇਰ ਵੇਲੇ ਕੁਝ ਖਾਸ ਵਾਪਰਨ ਦੀ ਸੰਭਾਵਨਾ ਨਹੀਂ ਹੈ। ਟੁੱਟਵੇਂ ਜਿਹੇ ਛਰਾਟੇ ਲੱਗ ਸਕਦੇ ਹਨ, ਪਰ ਵੱਡੇ ਪੱਧਰ 'ਤੇ ਮੀਂਹ ਦੀ ਸੰਭਾਵਨਾ ਘੱਟ ਬਣਦੀ ਹੋਈ ਹੈ, ਕਿਉਂਕਿ ਇੱਕ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ ਜਿਸ ਦਾ ਜ਼ਿਆਦਾਤਰ ਅਸਰ ਯੂਪੀ ਦੇ ਵਿੱਚ ਪੈ ਰਿਹਾ ਹੈ ਅਤੇ ਯੂਪੀ ਦੇ ਨਾਲ ਲੱਗਦੇ ਇਲਾਕੇ ਉੱਤਰਾਖੰਡ, ਦਿੱਲੀ ਅਤੇ ਥੋੜ੍ਹਾ ਬਹੁਤੇ ਖੇਤਰ ਹਰਿਆਣੇ ਦੇ ਵਿੱਚ ਲਗਾਤਾਰ ਉਸ ਦਾ ਅਸਰ ਨਾਲ ਭਾਰੀ ਮੀਂਹ ਪੈ ਰਹੇ ਹਨ। ਉਸ ਦੇ ਅਸਰ ਸਦਕਾ ਅੱਜ ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਸਵੇਰ ਵੇਲੇ ਸੀਗੀ, ਪਰ ਉਹ ਉਮੀਦ ਘੱਟ ਜਾਪ ਰਹੀ ਹੈ। ਬਾਅਦ ਦੁਪਹਿਰ ਤੋਂ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ, ਜਿਵੇਂ ਪਟਿਆਲਾ, ਰਾਜਪੁਰਾ, ਆਪਣਾ ਨਾਭਾ, ਸੰਗਰੂਰ ਜਾਂ ਮਲੇਰਕੋਟਲੇ ਦੇ ਥੋੜ੍ਹੇ ਬਹੁਤੇ ਖੇਤਰ ਅਤੇ ਲੁਧਿਆਣੇ ਦੇ ਅਤੇ ਆਪਣੇ ਚੰਡੀਗੜ੍ਹ, ਮੋਹਾਲੀ ਦੇ ਖੇਤਰਾਂ ਦੇ ਵਿੱਚ ਮੀਂਹ ਪੁੱਜ ਸਕਦਾ ਹੈ। ਉਹ ਵੀ ਬਾਅਦ ਦੁਪਹਿਰ ਤੋਂ ਉਮੀਦ ਜ਼ਿਆਦਾਤਰ ਖੇਤਰਾਂ ਦੇ ਵਿੱਚ ਰਹੇਗੀ। ਹੋਰ ਵੀ ਖੇਤਰਾਂ ਦੇ ਵਿੱਚ ਟੁੱਟਵੇਂ ਜਿਹੇ ਛਰਾਟੇ ਲੱਗਦੇ ਹੋਏ ਦਿਖਾਈ ਦੇ ਰਹੇ ਹਨ ਗਰਮੀ ਅਤੇ ਹੁੰਮਸ ਨਾਲ, ਪਰ ਵੱਡੇ ਪੱਧਰ 'ਤੇ ਮੀਂਹ ਦੀ ਆਸ ਨਹੀਂ ਰਹੇਗੀ, ਖਾਸ ਕਰਕੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ ਜਾਂ ਆਪਣੇ ਤਰਨਤਾਰਨ, ਅੰਮ੍ਰਿਤਸਰ ਦੇ ਖੇਤਰਾਂ ਦੇ ਵਿੱਚ।